ਖਨੌਰੀ ਤੇ ਸ਼ੰਭੂ ਦੇ ਉੱਪਰ ਮੋਰਚਾ ਲਾਇਆ ਹੋਇਆ। ਕੀ ਬਾਕੀ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਜਿਨ੍ਹਾਂ 'ਚ ਤੁਹਾਡੀ ਤੇ ਬਾਕੀ ਜਥੇਬੰਦੀਆਂ ਨੇ, ਕੀ ਉਹਨਾਂ ਨੂੰ ਉਹ ਮੰਗਾਂ, ਉਹ ਮੁੱਦਾ ਜਿਹੜੇ ਨੂੰ ਲੈ ਕੇ ਉਹ ਲੜਾਈ ਲੜੀ ਜਾ ਰਹੀ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਨਹੀਂ ਹੋ? ਕੀ ਤੁਹਾਨੂੰ ਉਹ ਮੰਗਾਂ ਨਹੀਂ ਠੀਕ ਲੱਗਦੀਆਂ? ਤੁਹਾਨੂੰ ਉਹ ਲੜਨ ਦਾ ਤਰੀਕਾ ਨਹੀਂ ਠੀਕ ਲੱਗਦਾ? ਕੀ ਚੱਕਰ ਹੈ ਕਿ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਨਹੀਂ ਗਈਆਂ?
ਦੇਖੋ, ਮਾਮਲਾ ਇਹ ਨਹੀਂਗਾ ਕਿ ਮੰਗਾਂ ਤੇ ਅਸਹਿਮਤੀ ਹੈ, ਮੰਗਾਂ ਤੇ ਸਾਰਿਆਂ ਦੀ ਸਹਿਮਤੀ ਹੈ।
ਮਿੱਤਰ ਪਿਆਰਿਓ, ਕਿਸਾਨ ਅੰਦੋਲਨ 'ਚ ਇੱਕ ਨਵਾਂ ਮੋੜ ਆ ਗਿਆ। ਕੱਲ ਸ਼ੰਭੂ ਮੋਰਚਾ ਤੋਂ ਸਰਵਨ ਸਿੰਘ ਪੰਧੇਰ ਨੇ ਸੰਯੁਕਤ ਕਿਸਾਨ ਮੋਰਚੇ 'ਚ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇੱਕ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਅਪੀਲ ਕੀਤੀ ਹੈ ਕਿ ਸਾਡੀ ਹਮਾਇਤ ਤੇ ਆਓ, ਸਾਡੇ ਨਾਲ ਤੁਸੀਂ ਵੀ ਰਲੋ। ਤੇ ਦੂਜੇ ਪਾਸੇ ਉਸ ਚਿੱਠੀ ਦੇ ਉੱਪਰ ਇੱਕ ਵਿਵਾਦ ਭਖ ਖੜਾ ਹੋਇਆ। ਕਈ ਸਾਰੇ ਚੈਨਲਾਂ ਦੇ ਉੱਪਰ ਉਹ ਮੁੱਦਾ ਛਾ ਗਿਆ ਔਰ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਕੁਝ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਵਿਚਾਰ ਵੀ ਉਸ ਚਿੱਠੀ ਦੇ ਬਾਰੇ ਆਏ ਨੇ। ਮੁੱਦਾ ਇਹ ਭਖਿਆ ਬਈ ਪਹਿਲਾਂ ਤੋਂ ਸ਼ੰਭੂ ਤੇ ਖਨੌਰੀ ਮੋਰਚੇ ਦੇ ਉੱਪਰ ਇੱਕ ਪਾਸੇ ਸਰਵਨ ਸਿੰਘ ਪੰਧੇਰ ਤੇ ਸਰਜੀਤ ਫੂਲ ਹੋਰੀ ਲੱਗੇ ਹੋਏ ਨੇ, ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਮਰਨ ਵਰਤ ਰੱਖਿਆ ਹੈ। ਤਾਂ ਮੁੱਦਾ ਇਹ ਬਣਿਆ ਹੈ ਕਿ ਜਿਹੜੀ ਹਮਾਇਤ ਦੇ ਲਈ ਚਿੱਠੀ ਲਿਖੀ ਗਈ ਹੈ, ਉਹਦੇ ਤੇ ਸਰਵਨ ਸਿੰਘ ਪੰਧੇਰ ਦੇ ਇਕੱਲੇ ਦੇ ਦਸਤਖਤ ਨੇ ਤੇ ਜਗਜੀਤ ਸਿੰਘ ਡੱਲੇਵਾਲ ਦੇ ਦਸਤਖਤ ਨਹੀਂ ਗੇ। ਤੇ ਇਹ ਚਰਚਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨਾਲ ਰਲ ਕੇ ਨਹੀਂ ਚੱਲਣਾ ਚਾਹੁੰਦੇ, ਉਹ ਇਕੱਲੇ ਚੱਲਣਾ ਚਾਹੁੰਦੇ ਨੇ ਔਰ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੂੰ ਨਾਲ ਲੈਣਾ ਹੀ ਨਹੀਂ ਚਾਹੁੰਦੇ। ਔਰ ਆਪਣੇ ਨਾਲ ਇਸ ਵਕਤ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ, ਆਪਾਂ ਗੱਲ ਕਰਦੇ ਹਾਂ। ਰਜਿੰਦਰ ਸਿੰਘ ਜੀ, ਚਿੱਠੀ ਸ਼ੰਭੂ ਬਾਰਡਰ ਤੋਂ ਸੰਯੁਕਤ ਕਿਸਾਨ ਮੋਰਚੇ ਨੂੰ ਆਈ ਹੈ, ਸੰਯੁਕਤ ਕਿਸਾਨ ਮੋਰਚੇ ਦਾ ਇਸ ਚਿੱਠੀ ਬਾਰੇ ਕੀ ਰਵੱਈਆ ਹੈ?
ਦੇਖੋ, ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਏਕਤਾ ਦਾ ਹਾਮੀ ਹੈ ਕਿ ਕਿਸਾਨ ਜਥੇਬੰਦੀਆਂ ਦੀ ਇੱਕ ਵੱਡੀ ਪੱਧਰ ਤੇ ਏਕਤਾ ਹੋਣੀ ਚਾਹੀਦੀ ਹੈ ਔਰ ਪਹਿਲਾਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਏਕਤਾ ਕਰਕੇ ਅਸੀਂ ਦਿੱਲੀ ਮੋਰਚਾ ਜਿਹੜਾ ਸੀ ਉਹ ਫਤਿਹ ਕੀਤਾ ਸੀ। ਪਰ ਦਿੱਲੀ ਮੋਰਚੇ ਤੋਂ ਬਾਅਦ ਚੋਣਾਂ ਕਰਕੇ ਜਿਹੜੀ ਸੰਯੁਕਤ ਕਿਸਾਨ ਮੋਰਚੇ 'ਚ ਫੁੱਟ ਪਈ। ਕਿਰਤੀ ਕਿਸਾਨ ਯੂਨੀਅਨ ਨੇ ਚੋਣਾਂ ਨਹੀਂ ਲੜੀਆਂ। ਕਿਰਤੀ ਕਿਸਾਨ ਯੂਨੀਅਨ ਨੇ ਉਦੋਂ ਵੀ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਜਿਹੜੇ ਚੋਣਾਂ 'ਚ ਗਏ ਉਹ ਵਾਪਸ ਆ ਜਾਣ, ਕਿਉਂਕਿ ਆਪਾਂ ਮੋਰਚਾ ਸਸਪੈਂਡ ਕਰਕੇ ਆਏ ਹਾਂ, ਕਿਸਾਨੀ ਦੀਆਂ ਬਹੁਤ ਸਾਰੀਆਂ ਮਸਲੇ ਹੱਲ ਕਰਾਉਣ ਵਾਲੇ ਆ। ਤੇ ਜਿਹੜੇ ਉਹਨਾਂ ਨੂੰ ਮਾੜਾ ਚੰਗਾ ਬੋਲ ਰਹੇ ਸੀ, ਅਸੀਂ ਉਹਨਾਂ ਜਥੇਬੰਦੀਆਂ ਨੂੰ ਕਿਹਾ ਕਿ ਮਾੜਾ ਚੰਗਾ ਨਾ ਬੋਲੋ, ਆਪਾਂ ਗਾਂਹ ਜਿਹੜਾ ਹੈਗਾ ਇਕੱਠੇ ਹੋ ਕੇ ਫੇਰ ਚੱਲਣ ਦਾ ਗੁੰਜਾਇਸ਼ ਰਵੇ, ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਗਲਤ ਟਿੱਪਣੀਆਂ ਨਾ ਕੀਤੀਆਂ ਜਾਣ। ਪਰ ਇਹ ਵੀ ਮੋਰਚਾ ਵੇਚਤਾ ਜੀ, ਮੋਰਚਾ ਚੱਕ ਲਿਆ ਜੀ, ਇੰਨੇ ਹਜ਼ਾਰ ਕਰੋੜ ਰੁਪਏ ਲੈ ਲਏ ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਸੀ ਬੇਬੁਨਿਆਦ ਗੱਲਾਂ ਜਿਹੜੀਆਂ ਜਿਨ੍ਹਾਂ ਦਾ ਕੋਈ ਤੱਥ ਸਬੂਤ ਨਹੀਂ ਸੀ, ਜਿਹਨੂੰ ਕਹਿੰਦੇ ਸੀ ਕਿ ਮੋਰਚੇ ਦੇ ਸਿਰ ਖੇਹ ਪਾਉਣ ਵਾਲੀਆਂ ਗੱਲਾਂ ਖਾਮਖਾ ਜਿਹੜੀਆਂ ਉਹ ਕੀਤੀਆਂ ਗਈਆਂ। ਇਹਦੇ ਬਾਵਜੂਦ ਵੀ ਸੰਯੁਕਤ ਕਿਸਾਨ ਮੋਰਚੇ ਨੇ ਵੱਡਾ ਜਿਗਰਾ ਕਰਦਿਆਂ ਹੋਇਆਂ ਵੀ ਜਿਹੜੀਆਂ ਜਥੇਬੰਦੀਆਂ ਮੋਰਚੇ ਤੋਂ ਬਾਹਰ ਗਈਆਂ ਨੇ ਉਹਨਾਂ ਨੂੰ ਵਾਪਸ ਲਿਆਉਣ ਲਈ ਸਿਰ ਤੋੜ ਯਤਨ ਕੀਤੇ। ਕਾਫੀ ਜਥੇਬੰਦੀਆਂ ਵਾਪਸ ਆ ਗਈਆਂ, ਪਰ ਫਿਰ ਵੀ ਰਾਜੇਵਾਲ ਸਾਹਿਬ ਦੀ ਅਗਵਾਈ 'ਚ ਪੰਜ ਜਥੇਬੰਦੀਆਂ ਇੱਕ ਧੜਾ ਡੱਲੇਵਾਲ ਸਾਹਿਬ ਦਾ ਔਰ ਇੱਕ ਧੜਾ ਜਿਹੜਾ ਸੀਗਾ ਉਹ ਪੰਧੇਰ ਹੋਰਾਂ ਦਾ ਜਿਹੜਾ ਸੀਗਾ ਉਹ ਵੱਖਰਾ। ਪੰਧੇਰ ਹੋਰੀ ਪਹਿਲਾਂ ਵੀ ਵੱਖਰੇ ਹੀ ਚੱਲਦੇ ਸੀਗੇ। ਤਾਂ ਉਹਦੇ ਵਾਸਤੇ ਤਿੰਨ ਕਮੇਟੀਆਂ ਜਿਹੜੀਆਂ ਬਣਾ ਦਿੱਤੀਆਂ ਗਈਆਂ।
ਅੱਛਾ।
ਜਿਹੜੀ ਕਮੇਟੀ ਨੇ ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰਨੀ ਸੀ, ਇੱਕ ਕਮੇਟੀ ਨੇ ਗੱਲ ਕਰਨੀ ਸੀ ਪੰਧੇਰ ਸਾਹਿਬ ਦੇ ਨਾਲ, ਇੱਕ ਕਮੇਟੀ ਨੇ ਗੱਲ ਕਰਨੀ ਸੀ ਰਾਜੇਵਾਲ ਸਾਹਿਬ ਹੋਰਾਂ ਦੇ ਨਾਲ। ਤੇ ਜਿਹੜੀ ਰਾਜੇਵਾਲ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਹੋਈ, ਉਹ ਕਮੇਟੀ ਦੀ ਗੱਲਬਾਤ ਜਿਹੜੀ ਸੀ ਉਹ ਸਿਰੇ ਉਹ ਚੜ ਗਈ ਔਰ ਰਾਜੇਵਾਲ ਸਾਹਿਬ ਜਿਹੜੇ ਸੀਗੇ ਉਹ ਮੋਰਚੇ ਦੇ ਵਿੱਚ ਜਿਹੜੇ ਸੀ ਵਾਪਸ ਉਹ ਆਏ। ਰਾਜੇਵਾਲ ਸਾਹਿਬ ਹੋਰੀ ਆਪਣੀਆਂ ਪੰਜ ਜਥੇਬੰਦੀਆਂ ਦੇ ਨਾਲ ਵਾਪਸ ਆ ਗਏ, ਉਹਨਾਂ ਨਾਲ ਏਕਤਾ ਜਿਹੜੀ ਸੀ ਉਹ ਸਿਰੇ ਚੜ ਗਈ। ਜਿਹੜੀ ਕਮੇਟੀ ਨੇ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ, ਡੱਲੇਵਾਲ ਸਾਹਿਬ ਹੋਰਾਂ ਨੇ ਏਕਤਾ ਨੂੰ ਹੁੰਗਾਰਾ ਨਹੀਂ ਭਰਿਆ। ਤੇ ਕਿਉਂਕਿ ਜਿਹੜੇ ਉਹਨਾਂ ਨੇ ਕਿਹਾ ਸੀ 3000 ਕਰੋੜ ਰੁਪਈਆ ਲਿਆ ਜਾਂ ਹੋਰ ਸਾਰੇ, ਕਿਉਂਕਿ ਜਦੋਂ ਆਪਾਂ ਇਕੱਠੇ ਹੋਵਾਂਗੇ ਤੇ ਆਪਾਂ ਨੂੰ ਗੱਲਾਂ ਤਾਂ ਜਿਹੜੀਆਂ ਨੇ ਉਹ ਸਪਸ਼ਟ ਕਰਨੀਆਂ ਪੈਣਗੀਆਂ, ਕਿਉਂਕਿ ਜੇ ਪਿਛਲੀਆਂ ਗੱਲਾਂ ਆਪਾਂ ਕਲੀਅਰ ਕਰਾਂਗੇ ਤੇ ਗਾਂਹ ਤਾਂ ਹੀ ਬਿਹਤਰ ਤਰੀਕੇ ਨਾਲ ਜਿਹੜੇ ਹੈਗੇ ਚੱਲ ਪੈਂਦੇ ਆ। ਜਦੋਂ ਦੋ ਧਿਰਾਂ 'ਚ ਝਗੜਾ ਵੀ ਹੁੰਦਾ ਤੇ ਰਾਜੀਨਾਮਾ ਕਰਾਉਣ ਵਾਲੇ ਪਿਛਲੀਆਂ ਗੱਲਾਂ ਤਾਂ ਸਪਸ਼ਟ ਕਰਾਉਂਦੇ ਹੈਗੇ ਆ, ਹਨਾ। ਤੇ ਉਹਦੇ 'ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਜਿਹੜਾ ਤੁਸੀਂ 3000 ਕਰੋੜ ਦੇ ਐਲੀਗੇਸ਼ਨ ਲਾਏ ਜਾਂ ਕੁਝ ਵੀ ਸੀਗਾ ਵੀ ਇਹਦੇ ਬਾਰੇ ਤੁਹਾਡੇ ਕੋਲ ਤੱਥ ਸਬੂਤ ਕੋਈ ਕੀ ਹੈਗਾ, ਤੁਸੀਂ ਉਹ ਸਪਸ਼ਟ ਕਰੋ। ਡੱਲੇਵਾਲ ਸਾਹਿਬ ਹੋਰੀ ਉਸ ਗੱਲ ਤੇ ਜਿਹੜੀ ਸੀਗੀ ਉਹ ਏਕਤਾ ਤੇ ਨਹੀਂ ਆਏ, ਉਹਨਾਂ ਨੇ ਗੱਲਬਾਤ ਜਿਹੜੀ ਉਹ ਨਹੀਂ ਕੀਤੀ। ਜਿਹੜੀ ਕਮੇਟੀ ਨੇ ਪੰਧੇਰ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨਾਲ ਇਹ ਸੀ ਕਿ ਜੋ 26 ਜਨਵਰੀ ਨੂੰ ਦਿੱਲੀ ਮੋਰਚੇ 'ਚ ਹੋਇਆ, ਕਿਉਂਕਿ 26 ਮੋਰਚੇ ਜਨਵਰੀ ਦੀ ਘਟਨਾ ਨੂੰ ਸੰਯੁਕਤ ਕਿਸਾਨ ਮੋਰਚਾ ਮੋਰਚੇ ਨੂੰ ਬਿਲਕੁਲ ਢਾਹ ਲਾਉਣ ਵਾਲੀ ਘਟਨਾ ਮੰਨਦਾ ਕਿ ਬਿਲਕੁਲ ਮੋਰਚੇ ਨੂੰ ਖਤਮ ਕਰਨ ਦੀ ਜਿਹੜੀ ਇੱਕ ਤਰ੍ਹਾਂ ਦੀ ਉਹ ਕੋਸ਼ਿਸ਼ ਸੀਗੀ। ਔਰ ਇਹ ਨਹੀਂ ਸੀਗਾ ਕਿ ਉਹ 26 ਜਨਵਰੀ ਤੋਂ ਬਾਅਦ ਉਹਨਾਂ ਨਾਲ ਵਖਰੇਵੇਂ ਪੈਦਾ ਹੋਏ ਆ। ਉਹ ਪਹਿਲਾਂ ਵੀ ਜਦੋਂ ਦਿੱਲੀ ਗਏ ਆ, ਜਦੋਂ ਜਾ ਕੇ ਸਿੰਘੂ ਟਿੱਕਰੀ ਮੋਰਚਾ ਲੱਗ ਗਿਆ ਸੀ, ਉਹ ਕਾਫੀ ਦਿਨ ਬਾਅਦ ਚ ਗਏ ਆ। ਬਹੁਤ ਸਾਰੇ ਲੋਕਾਂ ਦੇ ਧਿਆਨ ਚ ਨਹੀਂ ਹੋਊਗਾ ਵੀ ਉਹ ਘੱਟੋ ਘੱਟ 10-12 ਦਿਨ ਬਾਅਦ ਦੇ ਵਿੱਚ ਜਿਹੜੇ ਹੈਗੇ ਦਿੱਲੀ ਹੈਗੇ ਆ ਉਹਨਾਂ ਨੇ ਪੰਨੂ ਪੰਧੇਰ ਦੀ ਜਥੇਬੰਦੀ।
ਕੌਣ? ਅੱਛਾ।
ਸੰਯੁਕਤ ਕਿਸਾਨ ਮੋਰਚਾ ਨਵੰਬਰ ਚ ਜਾ ਕੇ ਉਹਨੇ ਮੋਰਚਾ ਲਾ ਲਿਆ ਸੀ, ਉਹ ਦਸੰਬਰ ਦੇ ਵਿੱਚ ਜਿਹੜੇ ਹੈਗੇ ਆ ਦਿੱਲੀ ਹੈਗੇ ਆ ਉਹ ਗਏ ਹੈਗੇ ਆ।
ਮਤਲਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਬਾਅਦ ਚ ਗਏ ਆ,
ਕਾਫੀ ਦਿਨ ਬਾਅਦ ਚ ਗਏ ਹੈਗੇ ਆ, ਦਸੰਬਰ ਦੇ ਵਿੱਚ ਗਏ ਆ। ਦਸੰਬਰ ਦੀ ਕਿੰਨੀ ਤਰੀਕ ਨੂੰ ਗਏ ਉਹ ਉਹਨਾਂ ਉਹ ਦੱਸ ਵੀ ਸਕਦੇ ਹੈਗੇ ਐਗਜ਼ੈਕਟ ਇਹ ਪਤਾ, ਉਹ ਕਾਫੀ ਦਿਨ ਬਾਅਦ ਚ ਗਏ। ਤਾਂ ਉਹਦੇ ਚ ਇਹ ਸੀਗਾ ਕਿ ਸੰਯੁਕਤ ਕਿਸਾਨ ਮੋਰਚੇ ਨੇ ਜਦੋਂ 26 ਜਨਵਰੀ ਦੀ ਕਾਲ ਸੀ ਤਾਂ ਉਹ ਜਿਹੜਾ ਮਤਲਬ ਉਹਨਾਂ ਨੇ ਵੱਖਰੇ ਜਾਣ ਦਾ ਫੈਸਲਾ ਕੀਤਾ ਤੇ ਉਹਦੇ ਬਾਰੇ 25 ਜਨਵਰੀ ਦੀ ਰਾਤ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਮਤਲਬ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਆਪਾਂ ਇੱਕ ਤਰੀਕੇ ਦੇ ਦਾ ਅੰਦੋਲਨ ਦਾ ਨੁਕਸਾਨ ਹੋਊ, ਅੰਦੋਲਨ 'ਚ ਪਾੜ ਪਏਗਾ। ਇੱਥੋਂ ਤੱਕ ਕਿ ਉਗਰਾਹਾਂ ਸਾਹਿਬ ਨੇ ਕਿਹਾ ਵੀ ਸਾਡੇ ਨਾਲ ਉਹ ਥੋੜੀ ਬਦਲ ਸਾਡੀ ਉਹਨਾਂ ਦੀ ਗੱਲਬਾਤ ਜਿਹੜੀ ਹੁੰਦੀ ਰਹਿੰਦੀ ਹੈਗੀ ਆ। ਸੰਯੁਕਤ ਕਿਸਾਨ ਮੋਰਚੇ ਨੇ ਉਸੇ ਮੀਟਿੰਗ ਚੋਂ ਹੀ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਤੇ ਸਰਦਾਰ ਸੁਰਜੀਤ ਸਿੰਘ ਫੂਲ ਤੇ ਹਰਪਾਲ ਸੰਘਾ ਜੀ, ਇਹ ਤਿੰਨ ਜਣਿਆਂ ਨੂੰ ਉਹਨਾਂ ਦੇ ਨਾਲ ਰਾਤ ਨੂੰ ਗੱਲਬਾਤ ਕਰਨ ਲਈ ਭੇਜਿਆ।
ਪਰ ਉਹਨਾਂ ਨੇ ਬਿਲਕੁਲ ਸਪਸ਼ਟ ਜਿਹੜਾ ਸੀ ਜਵਾਬ ਉਹ ਦੇਤਾ, ਹਨਾ।
ਅੱਛਾ।
ਮਤਲਬ ਇਹ ਇਸ ਗੱਲ ਤੋਂ ਕੋਈ ਇਨਕਾਰ ਜਿਹੜਾ ਨਹੀਂ ਕਰ ਸਕਦਾਗਾ।
ਹਾਂ।
ਔਰ ਉਹ ਲਾਲ ਕਿਲੇ ਲੈ ਕੇ ਗਏ ਲੋਕਾਂ ਨੂੰ, ਉਹਨਾਂ ਨੇ ਕਿਹਾ ਵੀ ਲਾਲ ਕਿਲੇ ਧਰਨਾ ਲਾਵਾਂਗੇ। ਫਿਰ ਜਿਸ ਤਰ੍ਹਾਂ ਉੱਥੋਂ ਸਾਰੇ ਅਗਵਾਈ ਕਰਨ ਵਾਲੇ ਸੀ ਲਾਲ ਕਿਲੇ ਲਿਜਾਣ ਵਾਲੇ, ਜਿਸ ਤਰ੍ਹਾਂ ਉਸ ਸਾਰੇ ਵਾਪਸ ਆਏ ਹੈਗੇ ਆ, ਲੋਕਾਂ ਦਾ ਨੁਕਸਾਨ ਉਹ ਸਾਰੇ ਸਾਹਮਣੇ ਹੈਗਾ। ਹੁਣ ਇਹ ਘਟਨਾ ਤੇ ਕਿੰਦਾ ਕੀ ਦੋਸ਼ ਸੀ, ਇਸ ਗੱਲ ਦਾ ਨਿਤਾਰਾ ਕੀਤੇ ਬਿਨਾਂ, ਕਿਉਂਕਿ ਇਹ ਕਿਸਾਨ ਅੰਦੋਲਨ ਦੇ ਬੀਤੇ ਹੋਏ ਦੀ ਗੱਲ ਨਹੀਂ, ਕਿਸਾਨ ਅੰਦੋਲਨ ਦਾ ਭਵਿੱਖ ਦਾ ਵੀ ਸਵਾਲ ਇਹਦੇ ਨਾਲ ਜਿਹੜਾ ਹੈਗਾ ਉਹ ਜੁੜਿਆ ਹੋਇਆ ਕਿ ਪਿਛਲੇ ਜਿਹੜੇ ਕੋਈ ਫਰਕ ਰਹੇ ਹੈਗੇ ਆ, ਉਹ ਗੱਲ ਕਲੀਅਰ ਕਰਕੇ, ਜੋ ਉਹ ਗੱਲਾਂ ਕਲੀਅਰ ਕਰਕੇ ਸਪਸ਼ਟ ਕਰਕੇ, ਤਾਂ ਕਿ ਅੱਗੇ ਤੋਂ ਜਿਹੜੀ ਸਾਡੀ ਯੂਨਿਟੀ ਉਸਰੇ ਉਹਦੇ 'ਚ ਨਾ ਕੋਈ ਕਵੇ ਯਾਰ ਵੀ ਮੈਂ ਤਾਂ ਇਹਦੇ 'ਚ ਵੀ ਹੁਣ ਜਾ ਕੇ ਵੀ ਮੈਂ ਤਾਂ ਨਹੀਂ ਮੰਨਦਾ, ਮੈਂ ਤਾਂ ਐਂ ਕਰੂੰਗਾ। ਕਿਉਂਕਿ ਏਕਤਾ ਦੇ ਵਿੱਚ ਤਾਂ ਇਹ ਆ ਨਾ ਕਿ ਇੱਥੋਂ ਨੂੰ ਇੱਕ ਤਰੀਕੇ ਨਾਲ ਜਿਹੜਾ ਹੈਗਾ ਉਹ ਇੱਕ ਦਿਸ਼ਾ ਦੇ ਵਿੱਚ ਸਾਰਿਆਂ ਨੂੰ ਚੱਲਣਾ ਪਏਗਾ, ਤਾਂ ਹੀ ਏਕਤਾ ਬਣੇਗੀ। ਕਿਉਂਕਿ ਜਿਹੜੀਆਂ ਜਥੇਬੰਦੀ ਦੇ ਵਿੱਚ ਇਹ ਹੁੰਦਾ ਕਿ ਘੱਟ ਗਿਣਤੀ ਬਹੁ ਗਿਣਤੀ ਨਾਲ ਫੈਸਲਾ ਹੁੰਦੇ ਆ, ਜਦੋਂ ਜਥੇਬੰਦੀਆਂ ਦੇ ਸਾਂਝੇ ਸੰਘਰਸ਼ ਹੁੰਦੇ ਆ ਤੇ ਉਹ ਸਹਿਮਤੀ ਬਣਾ ਕੇ ਲੜੇ ਜਾਂਦੇ ਆ, ਤੇ ਜੇ ਉਹਦੇ 'ਚ ਕੋਈ ਅਸਹਿਮਤ ਹੋਵੇ ਤਾਂ ਉਹਦਾ ਐ ਨਹੀਂ ਹੁੰਦਾਗਾ ਕਿ ਉਹ ਵੱਖਰੀ ਲੀਹ ਜਿਹੜੀ ਹੈਗੀ ਆ ਉਹ ਪਾੜੂਗਾ, ਫਿਰ ਸਾਂਝੇ ਦਾ ਤਾਂ ਮਤਲਬ ਕੋਈ ਰਹਿ ਨਹੀਂ ਸਕਦਾਗਾ। ਆਪਣੇ ਪੱਧਰ ਤੇ ਜਥੇਬੰਦੀਆਂ ਸਰਗਰਮੀ ਕਰਨ ਲਈ ਜਿਹੜਾ ਆਜ਼ਾਦ ਹੁੰਦੀਆਂ ਨੇ, ਤੇ ਇਹ ਜਿਹੜੀਆਂ ਗੱਲਾਂ ਨੇ ਇਹਦੇ 'ਚ ਸਪਸ਼ਟ ਕਰਨ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਜੇ ਅਸੀਂ ਕਿਸਾਨਾਂ ਦੇ ਪ੍ਰਤੀ ਜਿਹੜੇ ਹੈਗੇ ਆ ਉਹ ਸੁਹਿਰਦ ਹੈਗੇ ਆ, ਤੇ ਹੁਣ ਵੀ ਜਿਹੜੀ ਚਿੱਠੀ ਆਈ ਹੈਗੀ ਆ ਏਕਤਾ ਦੀ ਗੱਲ ਸੰਯੁਕਤ ਕਿਸਾਨ ਮੋਰਚੇ ਨੇ ਤਾਂ ਬਹੁਤ ਕੀਤੀ ਹੈਗੀ ਆ। ਸੰਯੁਕਤ ਕਿਸਾਨ ਮੋਰਚਾ ਅੱਜ ਵੀ ਏਕਤਾ ਦਾ ਹਾਮੀ ਆ, ਪਰ ਅਸੂਲੀ ਏਕਤਾ ਦਾ ਹਾਮੀ ਆ ਕਿ ਅਸੂਲਾਂ ਦੇ ਆਧਾਰ ਤੇ ਜਿਹੜੀ ਏਕਤਾ ਹੈਗੀ ਆ ਹੋਵੇ। ਪਰ ਉਹਦੇ 'ਚ ਡੱਲੇਵਾਲ ਸਾਹਿਬ ਚਲੋ ਉਹ ਉਹਨਾਂ ਦੀ ਸਿਹਤ ਨਹੀਂ ਠੀਕ ਗਈ, ਅਸੀਂ ਉਹਨਾਂ ਦੀ ਚੰਗੀ ਸਿਹਤ ਲੰਮੀ ਉਮਰ ਦੀ ਜਿਹੜੀ ਹੈਗੀ ਆ ਕਾਮਨਾ ਕਰਦੇ ਆ, ਕਿਉਂਕਿ ਬਜ਼ੁਰਗ ਆਗੂ ਨੇ, ਉਹਨਾਂ ਦਾ ਤੰਦਰੁਸਤ ਰਹਿਣਾ ਠੀਕ ਰਹਿਣਾ ਜਿਹੜੀ ਹੈਗੀ ਉਹਨਾਂ ਨੂੰ ਲੋੜ ਆ ਕਿਸਾਨਾਂ ਨੂੰ। ਤਾਂ ਪਰ ਉਹਨਾਂ ਦੇ ਜਨਰਲ ਸੈਕਟਰੀ ਕਾਕਾ ਕੋਟੜਾ, ਉਹਨਾਂ ਦੀ ਜਥੇਬੰਦੀ ਹੋਰ ਲੋਕ ਨੇ ਹੈਗੇ ਨੇ, ਉਹ ਚਿੱਠੀ ਤੇ ਸਾਈਨ ਕਰ ਸਕਦੇ ਹੈਗੇ ਆ। ਉਹਨਾਂ ਨੂੰ
ਨਹੀਂ, ਕੀ ਤੁਹਾਨੂੰ ਲੱਗਦਾ ਹੈ ਕਿ ਅੱਜ ਵੀ ਡੱਲੇਵਾਲ ਸਾਹਿਬ ਹੋਰਾਂ ਦੀ ਜਥੇਬੰਦੀ ਏਕਤਾ ਦੇ ਵਿੱਚ ਹਾਮੀ ਨਹੀਂ ਹੋਊਗੀ ਤਾਂ ਨਹੀਂ ਸਾਈਨ ਕੀਤੇ ਜਾ ਰਹੇ? ਇੰਜ ਲੱਗਦਾ ਜਿਵੇਂ ਕਿ ਰੁਲਦੂ ਮਾਨਸਾ ਉਹਨਾਂ ਨੇ ਇਹ ਕਲੀਅਰ ਕੱਟ 3-4 ਚੈਨਲਾਂ ਤੇ ਕੱਲ ਉਹਨਾਂ ਨੇ ਕਹਿਤਾ, ਰੁਲਦੂ ਮਾਨਸਾ ਕਹਿੰਦਾ ਵੀ ਡੱਲੇਵਾਲ ਸਾਹਿਬ ਹੋਰੀ ਜਾਣ ਕੇ ਸਾਈਨ ਨਹੀਂ ਕਰ ਰਹੇ, ਉਹ ਏਕਤਾ ਕਰਨੀ ਨਹੀਂ ਚਾਹੁੰਦੇ, ਉਹ ਸਾਂਝੇ ਮੰਚ ਤੇ ਆਉਣਾ ਨਹੀਂ ਚਾਹੁੰਦੇ। ਤੁਹਾਨੂੰ ਲੱਗਦਾ ਇੰਜ?
ਨਹੀਂ, ਦੇਖੋ ਇਹ ਤਾਂ ਡੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਆਗੂ ਮੀਡੀਆ ਰਾਹੀਂ ਗੱਲ ਜਾ ਰਹੀ, ਉਹ ਸਪਸ਼ਟ ਕਰ ਦੇਣਗੇ ਵੀ ਅਸੀਂ ਏਕਤਾ ਦੇ ਹਾਮੀ ਆ ਕਿ ਨਹੀਂ ਹਾਮੀ ਗਏ। ਪੰਧੇਰ ਸਾਹਿਬ ਦੀ ਲਿਖੀ ਚਿੱਠੀ ਦੇ ਨਾਲ ਉਹ ਸਹਿਮਤੀ ਪ੍ਰਗਟ ਕਰਦੇ ਕਿ ਨਹੀਂ ਕਰਦੇਗੇ, ਇਹ ਤਾਂ ਬਿਹਤਰ ਜਵਾਬ ਤਾਂ ਉਹ ਖੁਦ ਦੇਣਗੇ। ਉਹਨਾਂ ਨੂੰ ਇਸ ਗੱਲ ਦੇ ਬਿਹਤਰ ਜਵਾਬ ਜਿਹੜਾ ਉਹਨਾਂ ਨੂੰ ਦੇਣਾ ਵੀ ਚਾਹੀਦਾ ਹੈਗਾ, ਹਨਾ। ਤੋ ਏਕਤਾ ਤੇ ਤਾਂ ਜਿਹੜੀ ਆਹ ਗੱਲ ਹੈਗੀ ਏਕਤਾ ਦੇ ਅਸੀਂ
ਨਹੀਂ, ਪਰ ਜਿਵੇਂ ਉਹਨਾਂ ਨੇ ਟਿੱਕਰੀ ਆਪਣੇ ਖਨੌਰੀ ਤੇ ਸ਼ੰਭੂ ਦੇ ਉੱਪਰ ਮੋਰਚਾ ਲਾਇਆ ਹੋਇਆ। ਕੁਝ ਸਵਾਲ ਇਸ ਤਰ੍ਹਾਂ ਦੇ ਵੀ ਉੱਠ ਰਹੇ ਨੇ ਕਿ ਬਾਕੀ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਜਿਨ੍ਹਾਂ 'ਚ ਤੁਹਾਡੀ ਤੇ ਬਾਕੀ ਜਥੇਬੰਦੀਆਂ ਨੇ, ਕਿ ਉਹਨਾਂ ਨੂੰ ਉਹ ਮੰਗਾਂ, ਉਹ ਮੁੱਦਾ ਜਿਹੜੇ ਨੂੰ ਲੈ ਕੇ ਉਹ ਲੜਾਈ ਲੜੀ ਜਾ ਰਹੀ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਨਹੀਂ ਹੋ? ਕੀ ਤੁਹਾਨੂੰ ਉਹ ਮੰਗਾਂ ਨਹੀਂ ਠੀਕ ਲੱਗਦੀਆਂ? ਤੁਹਾਨੂੰ ਉਹ ਲੜਨ ਦਾ ਤਰੀਕਾ ਨਹੀਂ ਠੀਕ ਲੱਗਦਾ? ਕੀ ਚੱਕਰ ਹੈ ਕਿ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਨਹੀਂ ਗਈਆਂ?
ਦੇਖੋ, ਮਾਮਲਾ ਇਹ ਨਹੀਂਗਾ ਕਿ ਮੰਗਾਂ ਤੇ ਅਸਹਿਮਤੀ ਹੈ, ਮੰਗਾਂ ਤੇ ਸਾਰਿਆਂ ਦੀ ਸਹਿਮਤੀ ਹੈ। ਹੁਣ ਮੰਨ ਲਓ ਭਾਰਤ ਤੇ ਇਸ ਮੁਲਕ ਤੇ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਕੌਣ ਕਹਿੰਦਾ ਸੀ ਅੰਗਰੇਜ਼ ਇੱਥੇ ਰਹਿਣ?
ਹੂੰ ਹੂੰ
ਕੋਈ ਨਹੀਂ ਚਾਹੁੰਦਾ ਸੀ ਵੀ ਅੰਗਰੇਜ਼ ਇੱਥੇ ਰਹਿਣ। ਕੋਈ ਨਹੀਂ ਇਹ ਚਾਹੁੰਦਾ ਸੀ ਕਿ ਭਾਰਤ ਗੁਲਾਮ ਰਵੇ। ਸਾਰੇ ਇਹ ਚਾਹੁੰਦੇ ਸੀ ਕਿ ਮੁਲਕ ਆਜ਼ਾਦ ਹੋਵੇ। ਉਹਦੇ ਚੋਂ ਕੁਝ ਲੋਕਾਂ ਦਾ ਇਹ ਸੀ, ਕੋਈ ਡੋਮੀਨੀਅਨ ਸਟੇਟਸ ਦੀ ਗੱਲ ਕਰਦੇ ਸੀ, ਫਿਰ ਉਹ ਟੋਟਲ ਇੰਡੀਪੈਂਡੈਂਸ ਤੇ ਆ ਗਏ ਜੋ ਭਗਤ ਸਿੰਘ ਨੇ ਕਿਹਾ। ਉਹਦੇ ਚ ਕੁਝ ਜਿਹੜੇ ਸੀਗੇ ਜਿੱਦਾਂ ਦਾ ਪ੍ਰਬੰਧ ਚੱਲਦਾ ਉਦਾਂ ਦਾ ਰੱਖਣਾ ਚਾਹੁੰਦੇ ਸੀ, ਠੀਕ ਆ। ਕੁਝ ਦਾ ਇਹ ਸੀਗਾ ਕਿ ਇੱਥੇ ਸਮਾਜਵਾਦੀ ਪ੍ਰਬੰਧ ਹੋਣਾ ਚਾਹੀਦਾ, ਕਾਣੀ ਵੰਡ ਖਤਮ ਹੋਣੀ ਚਾਹੀਦੀ ਆ। ਅੰਗਰੇਜ਼ਾਂ ਨੂੰ ਰੱਖ ਕੇ ਤਾਂ ਕੋਈ ਨਹੀਂ ਰਾਜੀ ਸੀਗਾ।
ਹੂੰ ਹੂੰ
ਇਸ ਕਰਕੇ ਇਹ ਸਾਰੇ ਹੀ ਚਾਹੁੰਦੇ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਬਣੇ, ਸਾਰੇ ਹੀ ਚਾਹੁੰਦੇ ਕਿਸਾਨੀ ਦੀ ਕਰਜ਼ੇ ਤੇ ਲੀਕ ਵੱਜੇ। ਮਸਲਾ ਇਹ ਆ ਕਿ ਜਿਹੜਾ ਲੜਾਈ ਦਾ ਆਕਾਰ ਹੈਗਾ, ਇਹ ਮਸਲਾ ਕਿੱਡਾ, ਇਹਦੇ ਤੇ ਆਪੋ ਆਪਣੀ ਦ੍ਰਿਸ਼ਟੀ ਆ, ਆਪੋ ਆਪਣੀ ਅਸੈਸਮੈਂਟ ਆ। ਹੁਣ ਜਿਹੜਾ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਬਣਨਾ, ਉਹਦੇ 'ਚ ਸਭ ਤੋਂ ਵੱਡਾ ਅੜਿੱਕਾ ਜਿਹੜੀ ਹੈਗੀ ਆ WTO ਆ। WTO ਜਿਹੜੀ 1995 ਚ ਬਣੀ, ਉਹਨੇ ਜਿਹੜੇ ਦੁਨੀਆ ਦੇ ਧਨਾਢ ਮੁਲਕ ਆ, ਜਿੱਥੇ ਲੱਖ ਲੱਖ ਕਿੱਲੇ ਦਾ 70-70 ਹਜ਼ਾਰ ਜਾਂ 50-50 ਹਜ਼ਾਰ ਕਿੱਲੇ ਦੇ ਵੱਡੇ ਟੱਕ ਆ, ਜਿਹੜੀ ਕਾਰਪੋਰੇਟ ਘਰਾਣੇ ਦੀ ਫਾਰਮਰ ਲੌਬੀ ਆ, ਉਹਨੇ ਆਪਣੀਆਂ ਸਰਕਾਰਾਂ ਨੂੰ ਕਿਹਾ ਕਿ ਸਾਡਾ ਵਾਧੂ ਮਾਲ ਜਿਹੜਾ ਉਹ ਕਿਤੇ ਵਿਕੇ। ਤਾਂ ਉਹ ਦੁਨੀਆ ਦੀ ਜਿਹੜੀ ਯੂਰਪੀਅਨ ਯੂਨੀਅਨ ਦੇ ਫਾਰਮਰ ਲੌਬੀ ਆ, ਅਮਰੀਕਾ ਦੀ ਫਾਰਮਰ ਲੌਬੀ ਆ, ਇਹਨਾਂ ਮੁਲਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਵੱਡੇ ਉਹ ਧਨਾਢ ਕਾਰਪੋਰੇਟ ਨੇ, ਉਹਦੀਆਂ ਲੋੜਾਂ ਨੂੰ, ਜਿਹੜੀਆਂ ਸੀ ਦਿੱਕਤਾਂ ਨੂੰ ਹੱਲ ਕਰਨ ਵਾਸਤੇ ਵਾਧੂ ਪੈਦਾਵਾਰ ਦੀਆਂ, ਆਰਥਰ ਡੰਕਲ ਨੇ ਇੱਕ ਡੰਕਲ ਡਰਾਫਟ ਤਿਆਰ ਕੀਤਾ। ਡੰਕਲ ਡਰਾਫਟ ਜਿਹੜਾ ਸੀਗਾ, ਉਹ ਚਰਚਾ ਤੋਂ ਬਾਅਦ ਡੰਕਲ ਡਰਾਫਟ WTO ਦੇ ਵਿੱਚ ਜਿਹੜਾ ਸੀ ਉਹ 95 ਚ ਕਨਵਰਟ ਹੋ ਗਿਆ। ਉਹਦੇ ਮੈਂ ਸੰਖੇਪ ਜੇ ਕਹਿਣਾ ਹੋਵੇ ਤਿੰਨ ਕੁ ਗੱਲਾਂ ਕਿ ਅਨਾਜ ਦੀ ਸਰਕਾਰੀ ਖਰੀਦ ਬੰਦ ਹੋਵੇ, ਕਿਉਂਕਿ ਜੇ ਇੱਥੋਂ ਅਨਾਜ ਦੀ ਸਰਕਾਰੀ ਖਰੀਦ ਬੰਦ ਹੋਊਗੀ, ਉਧਰਲਾ ਬਾਹਰਲਾ ਤਾਂ ਹੀ ਇੱਧਰ ਆ ਕੇ ਵਿਕੂਗਾ।
ਅੱਛਾ,
ਠੀਕ ਆ। ਦੂਸਰਾ, ਜਨਤਕ ਵੰਡ ਪ੍ਰਣਾਲੀ ਖਤਮ ਕੀਤੀ ਜਾਵੇ। ਹੁਣ ਇੱਥੇ ਜੇ 80-85 ਕਰੋੜ ਲੋਕ ਰਾਸ਼ਨ ਡਿਪੂ ਤੋਂ ਸਸਤਾ ਰਾਸ਼ਨ, ਉਹਨਾਂ ਨੂੰ 10-10 20-20 ਕਿਲੋ ਕਣਕ ਮਿਲਦੀ ਆ। ਜਿਹੜਾ ਕਰੋੜਾਂ ਟਨ ਅਨਾਜ ਖਰੀਦਿਆ ਜਾਂਦਾ, ਉਹ ਐਮਐਲਏ, ਐਮਪੀਆਂ ਤੇ ਅਫਸਰਸ਼ਾਹੀ ਦੇ ਖਾਣ ਵਾਸਤੇ ਥੋੜਾ ਖਰੀਦਿਆ ਜਾਂਦਾ, ਉਹ ਇੱਥੋਂ ਦੇ ਲੋੜਵੰਦ ਲੋਕਾਂ ਲਈ ਖਰੀਦਿਆ ਜਾਂਦਾ। ਜੇ ਜਨਤਕ ਵੰਡ ਪ੍ਰਣਾਲੀ ਵੀ ਖਤਮ ਕਰਨੀ ਆ ਤੇ ਫਿਰ ਯਕੀਨਨ ਤੌਰ ਤੇ ਸਰਕਾਰੀ ਖਰੀਦ ਰੱਖਣੀ ਕਿਉਂ ਹੈਗੀ ਆ? ਤੇ ਤੀਸਰਾ, ਵੀ ਖੇਤੀ ਖੇਤਰ 'ਚ ਸਮੁੱਚੇ ਤੌਰ ਤੇ ਕਾਰਪੋਰੇਟ ਘਰਾਣਿਆਂ ਦੀ, ਪ੍ਰਾਈਵੇਟ ਪਲੇਅਰ ਦੀ ਜਿਹੜੀ ਆ, ਉਹ ਉਹਨਾਂ ਦਾ ਦਾਖਲਾ ਹੋਵੇ। ਉਹਨਾਂ ਦਾ ਦਾਖਲਾ ਹੋਊਗਾ ਤੇ ਤਾਂ ਹੀ ਉੱਥੋਂ ਦਾ ਕਿਸਾਨ ਜਿਹੜਾ ਬਾਹਰ ਹੋਊਗਾ। ਹੁਣ ਇਹ WTO ਦੀਆਂ ਸ਼ਰਤਾਂ, ਉਹ ਤਾਂ ਪਹਿਲੀ ਖਰੀਦ ਨੂੰ ਖਤਮ ਕਰਨਾ ਚਾਹੁੰਦੇ ਆ, ਉਹ ਪਹਿਲੀ ਜਨਤਕ ਵੰਡ ਪ੍ਰਣਾਲੀ ਨੂੰ ਖਤਮ ਕਰਨਾ ਚਾਹੁੰਦੇ ਆ। ਅਸੀਂ ਕਹਿੰਦੇ ਕਿ ਸਮੁੱਚੀ ਪੈਦਾਵਾਰ ਸਵਾਮੀਨਾਥਨ ਕਮਿਸ਼ਨ ਦੇ C2 50% ਦੇ ਮੁਤਾਬਕ ਉਹਦੀ ਖਰੀਦੀ ਲੀਗਲ ਗਰੰਟੀ ਹੋਵੇ, ਇਸ ਗੱਲ ਦੀ ਸਹਿਮਤੀ ਆ। ਪਰ ਕਿ ਜਿਹੜੇ ਉਹ ਸਾਮਰਾਜੀ ਮੁਲਕਾਂ ਨੇ WTO ਬਣਾਇਆ ਹੋਇਆ, ਠੀਕ ਆ, ਉਹ ਤਾਂ ਤੀਜੀ ਦੁਨੀਆ ਦੇ ਪਛੜੇ ਮੁਲਕਾਂ ਦੇ ਕਿਸਾਨ ਨੂੰ ਜ਼ਮੀਨ ਚੋਂ ਖਤਮ ਕੱਢਣਾ ਚਾਹੁੰਦੇ ਆ। ਉਹ ਤਾਂ ਕੱਲਾ ਇਹ ਨਹੀਂ ਕਿ ਜ਼ਮੀਨ ਚੋਂ ਕੱਢਣਾ ਚਾਹੁੰਦੇ ਹੈਗੇ ਆ, ਉਹ ਹੁਣ ਵੱਡੇ ਵੱਡੇ ਮਾਲ ਖੋਲ ਰਹੇ, ਛੋਟੇ ਦਰਮਿਆਨੇ ਦੁਕਾਨਦਾਰ ਨੂੰ ਖਤਮ ਕਰਨਾ ਚਾਹੁੰਦੇ ਆ। ਹੁਣ ਪੰਜਾਬ ਚੋਂ ਦੁੱਧ ਦੇ ਸੈਂਪਲ ਭਰੇ ਗਏ, ਇਹ ਕਿਹਾ ਗਿਆ ਦੁੱਧ ਬਹੁਤ ਜ਼ਹਿਰੀਲਾ, ਪਰ ਕਿਸੇ ਕੰਪਨੀ ਦਾ ਪੈਕਟ ਵਾਲਾ ਦੁੱਧ ਨਹੀਂ ਚੈੱਕ ਹੋਇਆ। ਉਹ ਛੋਟੇ ਦਰਮਿਆਨੇ ਦੁੱਧ ਦੇ ਜਿਹੜਾ ਪੈਦਾਵਾਰ ਕਰਨ ਵਾਲਾ ਛੋਟਾ ਦਰਮਿਆਨਾ ਕਿਸਾਨ ਮਜ਼ਦੂਰ, ਉਹਨੂੰ ਬਾਹਰ ਕੱਢਣਾ ਚਾਹੁੰਦੇ। ਉਹਦੇ ਚ ਜਦੋਂ ਏਡੀ ਵੱਡੀ ਨੀਤੀ ਆ ਉਹਨਾਂ ਦੀ, ਔਰ ਕੱਲਾ ਇਹ ਨਹੀਂਗਾ ਕਿ WTO ਇਦਾਂ ਹੀ ਮਤਲਬ ਸਾਮਰਾਜੀਆਂ ਦੇ ਕਹਿਣ ਤੇ ਸਿਰਫ ਉਹ ਕੱਲੀ ਖੇਤੀ ਦੀ ਗੱਲ ਕਰਦੀ ਹੈਗੀ ਆ। ਜਿਹੜੇ ਉਹ ਸਾਮਰਾਜੀ ਨੇ, ਉਹਨਾਂ ਬਾਰੇ ਹੀ ਅਮਰੀਕਾ ਦੀ ਖੁਫੀਆ ਏਜੰਸੀ ਦੇ ਅਧਿਕਾਰੀ ਜੌਨ ਪਾਰਕਿੰਸ ਦੀ ਕੁਝ ਸਾਲ ਪਹਿਲਾਂ ਕਿਤਾਬ ਆਈ ਆ, ਉਹ ਪੰਜਾਬੀ 'ਚ ਵੀ ਮਿਲਦੀ ਆ, ਆਰਥਿਕ ਹਥਿਆਰੇ ਦਾ ਇਕਬਾਲੀਆ ਬਿਆਨ। ਉਹਨੇ ਕਿਹਾ ਕਿ ਤਿੰਨ ਤਰੀਕਿਆਂ ਨਾਲ ਦੁਨੀਆ ਨੂੰ ਲੁੱਟਦੇ ਆ। ਪਹਿਲਾ ਤਰੀਕਾ ਆਪਣੇ ਕਾਰਪੋਰੇਟ ਘਰਾਣਿਆਂ ਨੂੰ, ਕੰਪਨੀਆਂ ਨੂੰ ਭੇਜ ਕੇ, ਭਾਰਤ ਵਰਗੇ, ਪਾਕਿਸਤਾਨ ਵਰਗੇ ਇਹ ਜਿਹੜੇ ਪਛੜੇ ਮੁਲਕ ਆ, ਇਹ ਉਹਦੀ ਉਦਾਹਰਨ ਆ। ਸਾਡੇ ਇੱਥੇ ਯਾਨੀ ਕਿ ਦੁਨੀਆ 'ਚ ਚੌਥੇ ਨੰਬਰ ਤੇ ਆ ਮੁਲਕ ਲੋਹਾ ਪੈਦਾ ਕਰਨ 'ਚ ਇੰਡੀਆ 'ਚ। ਇੱਥੇ ਨੇਲ ਕਟਰ ਵੀ ਨਹੀਂ ਬਣਦਾ ਗਾ, ਟਰੈਕਟਰ ਤਾਂ ਛੱਡੋ, ਦੂਰ ਦੀ ਗੱਲ ਆ, ਤੁਹਾਨੂੰ ਨੇਲ ਕਟਰ ਵੀ ਮੇਡ ਇਨ ਇੰਡੀਆ ਵਾਲਾ ਨਹੀਂ ਮਿਲੂਗਾ। ਯਾਨੀ ਕਿ ਸਾਡੀ ਮਾਰਕੀਟ ਤੇ ਇੰਨਾ ਕਬਜ਼ਾ ਵਿਦੇਸ਼ੀ ਕੰਪਨੀਆਂ ਦਾ, ਉਹਨਾਂ ਦਾ ਸਮਾਨ ਇੱਧਰ ਵਿਕਦਾ ਹੈਗਾ। ਜਦੋਂ ਉਹਨਾਂ ਦਾ ਸਮਾਨ ਵਿਕਦਾ, ਇੱਥੇ ਇੰਡਸਟਰੀ ਕਿਵੇਂ ਡਿਵੈਲਪ ਹੋ ਸਕਦੀ ਹੈ? ਜਦੋਂ ਇੱਧਰ ਦੀ ਕਿ ਮਾਰਕੀਟ ਤੇ ਤਾਂ ਸਾਮਰਾਜ ਦਾ ਕਬਜ਼ਾ ਹੈ ਨਾ। ਫਿਰ ਉਹ ਜਿਹੜਾ ਕੰਪਨੀਆਂ ਭੇਜ ਕੇ, ਉਹ ਕਹਿੰਦਾ ਵੀ ਉਹਦੇ 'ਚ ਸਾਡੇ ਵਰਗੇ ਮੁਲਕ ਆਉਂਦੇ ਆ। ਦੂਸਰਾ ਉਹ ਕਹਿੰਦਾ ਵੀ ਜੇ ਇੱਥੇ ਕਿਤੇ ਕੋਈ ਕੰਪਨੀਆਂ ਨੂੰ ਦਾਖਲੇ ਤੇ ਕੋਈ ਅੜਿੱਕਾ ਲੱਗਦਾ ਹੈਗਾ, ਤਾਂ ਉੱਥੇ ਫਿਰ ਉਹ ਕੀ ਕਰਦੇ ਹੈਗੇ ਆ, ਉੱਥੇ ਉਹ ਫੌਜ ਦੇ ਰਾਹੀਂ ਜਿਹੜਾ ਤਖਤਾ ਪਲਟਾਉਣ ਦੀ ਕੋਸ਼ਿਸ਼ ਕਰਦੇ ਆ। ਆਪਣੇ ਕਾਰਪੋਰੇਟ ਘਰਾਣਿਆਂ ਦਾ ਕੋਈ ਪਿੱਠੂ ਜਿਹੜਾ ਬੰਦਾ, ਉਹਨੂੰ ਗੱਦੀ ਤੇ ਜਿਹੜਾ ਹੈਗਾ ਉਹ ਬਿਠਾਉਂਦੇ ਆ। ਉਹ ਕਹਿੰਦਾ ਤਖਤਾ ਪਲਟਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਗਈਆਂ, ਉਹਦੀਆਂ ਕਈ ਜਿਹੜੀਆਂ ਉਦਾਹਰਨਾਂ ਨੇ। ਉਹਦੇ 'ਚ ਮੈਂ ਇੱਕ ਉਦਾਹਰਨ, ਚਿੱਲੀ ਦਾ ਰਾਸ਼ਟਰਪਤੀ ਅਲੈਦੇ ਸੀਗਾ। ਅਲੈਦੇ ਨੇ ਦੋ ਕੰਪਨੀਆਂ ਜਿਹੜੀਆਂ ਸੀ, ਵੱਡੀਆਂ ਕੰਪਨੀਆਂ ਸੀ, ਉਹਨਾਂ ਦੇ ਕਾਰੋਬਾਰ ਨੂੰ ਨੈਸ਼ਨਲਾਈਜ਼ ਕਰਤਾ। ਕਾਰਪੋਰੇਟ ਘਰਾਣਿਆਂ ਨੇ ਚਿੱਲੀ ਦੇ ਰਾਸ਼ਟਰਪਤੀ ਅਲੈਦੇ ਦਾ ਕਤਲ ਕਰਵਾਤਾ। ਕਾਰਪੋਰੇਟ ਘਰਾਣੇ ਇਕੱਲਾ ਐ ਨਹੀਂ, ਕਾਰਪੋਰੇਟ ਘਰਾਣੇ ਐ ਕਹੀਓ ਇਹ ਨਹੀਂ ਹੈਗਾਗਾ। ਪੂਰਾ ਕਾਰਪੋਰੇਟ ਘਰਾਣਿਆਂ ਦਾ ਮਤਲਬ ਜਿਹੜੇ ਵੱਡੇ ਸਾਮਰਾਜੀ ਮੁਲਕ ਆ, ਉਹ ਫੰਕਸ਼ਨਿੰਗ ਕਿਵੇਂ ਕਰਦੇ ਆ, ਉਹ ਸਾਨੂੰ ਸਮਝਣਾ ਪਵੇਗਾ। ਉਹਨਾਂ ਨੇ ਰਾਸ਼ਟਰਪਤੀ ਦਾ ਜਿਹੜਾ ਸੀਗਾ ਉਹ ਕਤਲ ਕਰਵਾਤਾ। ਦੂਸਰਾ ਤਰੀਕਾ ਜਿਹੜਾ ਹੈਗਾ ਉਹ ਇਹ ਹੈ ਵੀ ਜਿਹੜੀ ਫੌਜੀ ਤਖਤਾ ਪਲਟਾਏ, ਉਹਨਾਂ ਨੇ ਕਿਊਬਾ 'ਚ ਕੋਸ਼ਿਸ਼ ਕੀਤੀ, ਉਹਨਾਂ ਨੇ ਵੈਨਜ਼ੂਏਲਾ 'ਚ ਕੋਸ਼ਿਸ਼ ਕੀਤੀ। ਉਹ ਕਹਿੰਦਾ ਵੀ ਜੇ ਕਿਤੇ ਕੋਈ ਫੌਜ ਰਾਹੀਂ ਵੀ ਉਹ ਤਖਤਾ ਪਲਟਾ ਕੇ ਸਾਮਰਾਜੀ ਨਾ ਕਰ ਸਕਣ ਕਬਜ਼ਾ, ਫਿਰ ਉਹ ਕਹਿੰਦਾ ਸਿੱਧਾ ਹਮਲਾ ਕਰਦੇ ਆ। ਉਹਦੀ ਉਦਾਹਰਨ ਇਰਾਕ ਆ।
ਅਫਗਾਨਿਸਤਾਨ ਆ। ਹੁਣ ਇਰਾਕ ਦੇ ਵਿੱਚ ਕਿਹਾ ਇਹ ਗਿਆ ਕਿ ਅਸੀਂ ਜੀ ਤਾਨਾਸ਼ਾਹੀ ਖਤਮ ਕਰਨੀ ਆ, ਸਦਾਮ ਹੁਸੈਨ ਕੋਲੇ ਖਤਰਨਾਕ ਹਥਿਆਰ ਆ। ਅਸਲ ਦੇ ਵਿੱਚ ਕੀ ਸੀ ਕਿ ਉਹ ਡਾਲਰ ਦੀ ਹੈਜਮਨੀ ਨੂੰ ਚੈਲੰਜ ਕਰ ਰਿਹਾ ਸੀਗਾ।
ਸਦਾਮ।
ਸਦਾਮ ਤਾਂ ਮਤਲਬ ਜਿਵੇਂ ਬਹੁਤ ਸਾਰੇ ਮੁਲਕਾਂ ਨੂੰ ਉਹਨਾਂ ਦੀ ਕਰੰਸੀ 'ਚ ਤੇਲ ਵੇਚਣ ਨੂੰ ਤਿਆਰ ਸੀ ਕਿ ਮੈਂ ਡਾਲਰ ਦੀ ਜਿਹੜੀ ਉਹ ਧੌਂਸ ਜਿਹੜੀ ਨਹੀਂ ਮੰਨਦਾਗਾ, ਠੀਕ ਆ। ਉਹਦੇ 'ਚ ਉਹ ਬਹਾਨਾ ਇਹ ਬਣਾਇਆ ਗਿਆ ਕਿਉਂਕਿ ਜੇ ਅਸੀਂ ਪੋਲੀਟੀਕਲ ਇਕਨੋਮੀ ਨੂੰ ਸਮਝਦੇ ਹਾਂ ਤਾਂ ਅਸੀਂ ਇਹ ਵੀ ਇਹ ਜਾਣੀਏ ਕਿ ਸਾਮਰਾਜ ਕਿਸ ਪੱਧਰ ਤੱਕ ਜਾਂਦਾ, ਤਖਤੇ ਪਲਟਾਉਂਦਾ, ਮਤਲਬ ਚੁਣੇ ਹੋਏ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਮਾਰਦਾ ਹੈਗਾ, ਸਿੱਧੇ ਸਿੱਧੇ ਹਮਲੇ ਕਰਦਾ ਹੈਗਾ। ਤੇ ਉਹ ਉਸ ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਸਾਮਰਾਜੀਆਂ ਤੋਂ ਇਸ ਮੁਲਕ ਦੀ ਕਿਸਾਨੀ ਨੂੰ ਬਚਾਉਣਾ, ਉਹਦੇ ਹਿੱਤ ਦਾ ਕਾਨੂੰਨ ਬਣਾਉਣਾ ਜਿਹੜਾ ਕਾਰਪੋਰੇਟ ਦੇ ਬਿਲਕੁਲ ਅਗੇਂਸਟ ਜਾਂਦਾ ਹੋਵੇ, ਇਹ ਐਡਾ ਵੱਡਾ ਮਾਮਲਾ। ਇਹਦੇ ਵਾਸਤੇ ਪੰਜਾਬ ਵਰਗੀ ਜਿਹੜੀ ਲਹਿਰ ਦਿੱਲੀ ਮੋਰਚੇ ਵੇਲੇ ਉੱਠੀ ਸੀ, ਘੱਟੋ ਘੱਟ ਕੋ ਅੱਧੇ ਮੁਲਕ 'ਚ ਉੱਠੇ ਤਾਂ ਭਾਰਤ ਦੇ ਹਾਕਮਾਂ ਨੂੰ ਮਜਬੂਰ ਕੀਤਾ ਜਾ ਸਕਦਾ ਵੀ WTO ਤੋਂ ਭਾਰਤ ਬਾਹਰ ਆਵੇ। ਅੱਜ ਦੀ ਹਾਲਤ ਦੇ ਵਿੱਚ ਮਤਲਬ ਇੱਕ ਛੋਟੀ ਲਹਿਰ ਨਾਲ ਇਹ ਸਮਝਣਾ, ਇਹ ਮੰਨ ਲੈਣਾ ਵੀ ਕਿਸੇ ਛੋਟੇ-ਮੋਟੇ ਪ੍ਰਦਰਸ਼ਨ ਦੇ ਨਾਲ ਜਾਂ ਕਿਸੇ ਆਗੂ ਦੀ ਆਪਣੀ ਜਾਨ ਕੁਰਬਾਨ ਕਰ ਦੇਣ ਦੇ ਨਾਲ ਵੀ ਮੋਦੀ ਜਿਹੜਾ ਹੈਗਾ ਕਾਨੂੰਨ ਬਣਾ ਦੂਗਾ, ਇਹ ਮੋਦੀ ਤੋਂ ਭਗਤ ਸਿੰਘ ਬਣਨ ਦੀ ਉਮੀਦ ਕਰਨ ਵਾਲੀ ਜਿਹੜੀ ਹੈਗੀ ਆ ਉਹ ਗੱਲ ਆ। ਇੱਕ ਵੱਡੀ ਲਹਿਰ ਜਿਸ ਤਰ੍ਹਾਂ ਦੀ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਲੜੀ ਗਈ, ਠੀਕ ਆ, ਪਰ ਲਹਿਰ ਦਾ ਖਾਸਾ ਮਤਲਬ ਹੋਵੇ ਤਿੱਖਾ ਘੋਲ, ਪਰ ਮੁਲਕ ਦਾ ਵੱਡਾ ਹਿੱਸਾ ਕਿਸਾਨੀ ਇਸ ਗੱਲ ਤੇ ਤਿਆਰ ਹੋਵੇ ਤਾਂ MSP ਤੇ ਗਰੰਟੀ ਕਾਨੂੰਨ ਜਿਹੜਾ ਬਣਨਾ, ਛੋਟੀ ਮੋਟੀ ਲਹਿਰ ਨਾਲ ਨਹੀਂ ਬਣਨਾਗਾ। ਤੁਸੀਂ ਕੋਈ ਮਾੜੀ ਮੋਟੀ ਪ੍ਰਾਪਤੀ ਜਿਹੜੀ ਹੈਗੀ ਆ ਉਹ ਹੋ ਸਕਦੀ ਹੈਗੀ ਆ। ਇਹ ਗੱਲਾਂ ਮੈਂ ਔਨ ਰਿਕਾਰਡ ਜਿਹੜਾ ਕਹਿ ਰਿਹਾ ਹੈਗਾ, ਇਹ ਸਾਰੇ ਸੁਣ ਲੈਣ। ਔਰ ਵੀ ਇਹ ਜਿਹੜਾ ਸੀਗਾ ਅਸੀਂ ਜਿਹੜਾ ਇਹ ਸਮਝਦਾ
ਮਤਲਬ MSP guarantee ਕਾਨੂੰਨ ਦਾ ਮਤਲਬ ਹੈ ਕਾਰਪੋਰੇਟ ਨੂੰ ਖੇਤੀ ਸੈਕਟਰ ਚੋਂ ਬਾਹਰ ਧੱਕ ਦੇਣਾ।
ਬਾਹਰ ਤੱਕ।
ਮਤਲਬ ਇਹ ਤਾਂ ਇੱਕ ਬਹੁਤ ਵੱਡਾ ਕ੍ਰਾਂਤੀ ਜਾਂ ਇੱਕ ਬਹੁਤ ਵੱਡੇ ਇਨਕਲਾਬ ਵਰਗੀ ਗੱਲ ਹੈ।